ਮਹਾਨਗਰ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੜਾ ਇਲਾਕੇ ਦੇ ਵਿੱਚ ਰੇਡ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਰੇ ਘਰਾਂ ਦੀ ਤਲਾਸ਼ੀ ਕੀਤੀ ਗਈ ਹੈ। ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਇੱਥੇ ਨੌਜਵਾਨ ਨਸ਼ਾ ਵੇਚਦਾ ਹੈ। ਉਸ ਤੋਂ ਤੰਗ ਆ ਕੇ ਸਾਰੇ ਮੁਹੱਲਾ ਨਿਵਾਸੀਆਂ ਨੇ ਮਿਲ ਕੇ ਪੁਲਿਸ ਨੂੰ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੱਪੇ ਚੱਪੇ ਦੀ ਛਾਣਬੀਣ ਕੀਤੀ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ, ਪੁਲਿਸ ਥਾਣੇ ਦੇ ਵਿੱਚ ਦਰਖਾਸਤ ਵੀ ਦਿੱਤੀ ਗਈ ਸੀ ਅਤੇ ਤੁਹਾਨੂੰ ਦੱਸ ਦਈਏ, ਇਸੇ ਦਰਖਾਸਤ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਸਪੋਰਟ ਦੇ ਘਰ ਆ, ਮੈਂ ਕਿਹਾ ਸਾਰੇ ਕਰੋ ਹੀ ਹੋਵੇ, ਸਾਰਿਆਂ ਦੇ।
ਮਹੱਲੇ ਸਾਰੇ ਪਰੇਸ਼ਾਨ ਹੈ, ਖੜੇ ਪਏ ਤਾਂ ਹੀ ਆ। ਇੱਕ ਸ਼ਿਸ਼ ਮੈਂ ਜੇ ਤੈਨੂੰ ਲੱਗਦਾ ਨਾ ਕਿ ਆਹ ਘਰ ਦੇ ਵਿੱਚ ਮੈਂ ਤੈਨੂੰ ਇਹੀ ਮੇਰਾ ਪਿਓ ਵੇਚਦਾ, ਮੈਂ ਕਹਿੰਦਾ
ਸਾਰੇ ਕਾਰਵਾਈ ਹੋ ਸਾਰਿਆਂ।
ਜੇ ਕਿਸੇ ਦਾ ਪਿਓ ਜਾਂ ਭਰਾ ਵੇਚਦਾ, ਇੱਕ ਦੂਜੇ ਦੀ ਖਿਲਾਫਤ ਕਰੋ ਵੀ ਯਾਰ ਇਹ ਚੀਜ਼ ਸਾਡਾ ਬੰਦਾ ਕਰਦਾ ਵਾ, ਇਹਦੇ ਖਿਲਾਫ ਕਾਰਵਾਈ ਕਰੋ।
ਆਹ ਧਿਆਨ ਇੱਕ ਮਿੰਟ ਯਾਰ, ਆਹ ਦੇ ਖੋਲ।
ਸਾਹਮਣੇ ਘਰ ਆ, ਉਹ ਸਾਹਮਣੇ ਘਰ ਤੋਂ ਚਿੱਟਾ ਲੈ ਕੇ ਦੁਕਾਨ ਦੇ ਵਿੱਚ ਪੀਤਾ ਜਾਂਦਾ।
ਇਹ ਦੁਕਾਨ ਕਿਹਨਾਂ ਦੀ ਆ ਜੀ?
ਇਹ ਭਾਈ ਇਹਨਾਂ ਦੀ ਦੁਕਾਨ ਆ।
ਹਾਂਜੀ।
ਇਹਨਾਂ ਦੀ ਦੁਕਾਨ ਆ।
ਅੱਛਾ, ਇਹਨਾਂ ਦੀ।
ਸਾਰੇ ਮਹੱਲੇ ਨੇ ਇੱਕ ਵਾਰ ਨਹੀਂ, 50 ਵਾਰੀ ਬੰਦੇ ਨੂੰ ਰੋਕ ਦਿੱਤਾ ਵੀ ਇਹ ਦੁਕਾਨ ਦੇ ਵਿੱਚ।
ਨਹੀਂ, ਇਹ ਜਿਹੜੇ ਭਾਜੀ ਇੱਥੇ ਬੈਠੇ, ਇਹਨਾਂ ਦੀ ਦੁਕਾਨ ਆ ਜੀ? ਇਹ ਦੁਕਾਨ ਕਿਹਨਾਂ ਦੀ ਹੈ?
ਭਾਈ ਇਹਨਾਂ ਦੀ ਦੁਕਾਨ ਆ।
ਅੱਛਾ।
ਇਹਨਾਂ ਨੂੰ ਸਾਰੇ ਮਹੱਲੇ ਨੇ ਕਿੰਨੀ ਵਾਰੀ ਰੋਕਤਾ ਵੀ ਇੱਥੇ ਨਸ਼ਾ ਨਾ ਕਰੋ, ਮੁੰਡੇ ਨਾ ਲਿਆਓ, ਪਰ ਉਹ ਕੰਮ ਰੋਜ਼ ਚੱਲਦਾ, ਡੇਲੀ ਚੱਲਦਾ। ਇਹ ਵੀ ਟਰੱਕ ਕਰਦੇ ਆ ਭਾਈ।
ਛੇੜ ਦਿੱਤੇ ਸਾਰੇ ਜਾਗ ਪਏ। ਉਹ ਭਾਜੀ ਕੀ ਕਰਨ ਦੇ ਯਾਰ, ਉਹ ਗੱਲ ਕਰਨ ਦੇ, ਇਹ ਤਾਂ ਬੰਦਾ ਲੜਾਈ ਝਗੜਾ
ਤੇ ਫਿਰ ਕੱਲ ਚੀਜ਼ਾਂ ਨਾਲ ਕਰ ਪਾਇਆ ਤੂੰ ਕੱਲ ਚੀਜ਼ਾਂ ਆਹੀ ਕਰਨਾ।
ਸਾਡੇ ਘਰ ਕੋਈ ਨਹੀਂ ਆਇਆ।
ਕੀ ਸਬੂਤ ਆ? ਆ ਮੈਂ ਦਿਖਾਇਆ ਸਬੂਤ।
ਬਾਹਰ ਖੜੇ ਲੋਕੀ ਖੜੇ ਹੁੰਦੇ ਹੀ।
ਤੂੰ ਇੱਕ ਮਿੰਟ ਰੁਕ ਜਾ, ਦਿਖਾ ਦਿਖਾ। ਆ ਘਰ ਦੇ ਬਾਹਰ ਹੀ ਚੂੜੇ ਵਾਲੀ ਆ ਕੌਣ ਆ?
ਦਿਖਾ, ਟਾਈਮ ਦਿਖਾ।
ਟਾਈਮ ਦੇ।
ਪਤਾ ਕੌਣ ਹੈ?
ਤੇ ਫਿਰ ਕਿੱਦਾਂ ਉਹ ਕਹਿੰਦੇ ਵੀ ਤੂੰ ਨਹੀਂ ਮੈਨੂੰ ਪਤਾ ਹੈਗਾ।
ਸਾਨੂੰ ਨਸ਼ੇ ਪੱਤੇ
ਮਾਤਾ, ਕੀ ਗੱਲ ਕੀ ਹੋਈ ਆ ਜੀ ਅੱਜ ਜਿਹੜਾ ਤੁਹਾਡੇ ਮਹੱਲੇ ਦੇ ਵਿੱਚ ਜਿਹੜਾ ਪੁਲਿਸ ਨੇ ਆ ਕੇ ਚੈਕਿੰਗ ਵਗੈਰਾ ਕੀਤੀ, ਕੀ ਗੱਲ ਕੀ ਹੋਈ ਆ ਜੀ?
ਇੱਥੇ ਖੜੇ ਹੋ ਜਾਂਦੇ ਆ ਕੇ ਪੁੱਤ ਸਾਰੇ ਹੀ।
ਕੌਣ ਖੜੇ ਹੋ ਜਾਂਦਾ ਜੀ?
ਆ ਜਿਹੜੇ ਖਾਣ ਪੀਣ ਵਾਲੇ ਤੇ ਵੇਚਣ ਵਾਲੇ।
ਅੱਛਾ, ਕਿੰਨੇ ਟਾਈਮ ਤੋਂ ਇਦਾਂ ਚੱਲ ਰਿਹਾ ਜੀ ਇਹ?
ਸ਼ਾਮੀ ਵੀ ਤੇ ਸਵੇਰੇ ਵੀ, ਕੋਈ ਟਾਈਮ ਨਹੀਂ ਹੈਗਾ ਇਹਨਾਂ ਦਾ।
ਹਾਂਜੀ।
ਇਹਨਾਂ ਦਾ ਕੋਈ ਟਾਈਮ ਨਹੀਂ ਹੈਗਾ।
ਅੱਛਾ।
ਹਾਂ, ਰਾਤ ਨੂੰ ਵੀ ਆਉਂਦੇ, 12 ਵਜੇ ਵੀ ਆਉਂਦੇ।
ਨਹੀਂ, ਉਹ ਮਹੱਲੇ ਦੇ ਵਾਸੀ ਆ ਕਿ ਕਿਤੇ ਬਾਹਰ ਰਹਿਣ ਵਾਲੇ?
ਬਾਹਰਲੇ ਅਸੀਂ ਕਦੀ ਵੇਖੀ ਨਹੀਂ ਜਿਹੜੇ ਆਉਂਦੇ।
ਅੱਛਾ।
ਉਹ ਮਹੱਲੇ ਜਾਂਦਾ ਤਾਂ ਸਾਨੂੰ ਪਤਾ ਵਾ।
ਅੱਛਾ, ਬਾਹਰਲੇ ਲੋਕੀ ਆ ਕੇ ਇੱਥੇ ਖੜੇ ਹੁੰਦੇ ਤੇ ਤੁਹਾਡੇ ਵੱਲ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਗਈ ਜੀ ਪੁਲਿਸ ਨੂੰ?
ਕੋਈ ਨਹੀਂ ਕਰਦਾ। ਜੇ ਅਸੀਂ ਕਹਾਂਗੇ ਤਾਂ ਸਾਡੇ ਕੇਸ ਉਹਨਾਂ ਨੇ ਪੈ ਜਾਣਾ ਵਾ।
ਅੱਛਾ।
ਅਸੀਂ ਲੜਾਈ ਤੋਂ ਡਰਦੇ ਕੋਈ ਨਹੀਂ ਕਹਿੰਦੇ। ਕੋਈ ਇਹ ਰਲ ਕੇ ਕਹਿਣ ਤੇ ਫੇਰ ਹੀ ਗੱਲ ਹੁੰਦੀ ਹੈ।
ਕੀ ਲੱਗਦਾ ਪੁਲਿਸ ਨੇ ਅੱਜ ਜਿਹੜੀ ਕਾਰਵਾਈ ਕੀਤੀ ਹੈ, ਸਹੀ ਕੀਤੀ?
ਹਾਂ, ਠੀਕ।
ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਰੋਹਿਤ ਚੌਹਾਨ ਆ।
ਭਾਜੀ, ਕਿੱਦਾਂ ਦਾ ਲੱਗ ਰਿਹਾ ਕਿ ਜਿਹੜਾ ਅੱਜ ਨਸ਼ੇ ਦੇ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਮਹੱਲੇ ਦੇ ਵਿੱਚ ਰੇਡ ਕੀਤੀ ਗਈ ਹੈ?
ਭਾਈ, ਉਹਨਾਂ ਵੱਲੋਂ ਰੇਡ ਨਹੀਂ ਕੀਤੀ ਗਈ, ਅਸੀਂ ਫੋਨ ਕਰ ਕਰਕੇ ਸੱਦੇ ਆ। ਸਾਰੇ ਮਹੱਲੇ ਨੇ ਇਕੱਠੇ ਹੋ ਕੇ ਉਹਨੂੰ ਡੱਕਿਆ।
ਕਿਹਨੂੰ ਡੱਕਿਆ? ਕੀ ਨਾਮ ਉਸ ਵਿਅਕਤੀ ਦਾ? ਅੱਛਾ।
ਤੇ ਉਹਨੂੰ ਡੱਕਿਆ।
ਕਿਉਂ, ਉਹਨੂੰ ਕਿਉਂ ਡੱਕਿਆ ਭਾਜੀ, ਕੀ ਗੱਲ ਕੀ?
ਬੰਦਾ ਮਹੱਲੇ ਦੇ ਵਿੱਚ ਚਿੱਟਾ ਵੇਚਦਾ। ਆ ਸਾਰੇ ਮਹੱਲੇ ਦੇ ਨਿਵਾਸੀ।
ਕਿੰਨੇ ਟਾਈਮ ਤੋਂ ਭਾਜੀ ਉਹ ਕੰਮ ਕਰ ਰਿਹਾ ਸੀਗਾ ਜੀ?
ਸਾਲ ਹੋ ਗਿਆ, ਸਾਲ ਡੇਢ ਹੋ ਗਿਆ।
ਤੇ ਇਸੇ ਮਹੱਲੇ ਦਾ ਵਾਸੀ ਆ ਜੀ?
ਇਸੇ ਮਹੱਲੇ ਦਾ।
ਪਰ ਭਾਜੀ ਦੇਖੋ, ਇੱਕ ਸਾਲ ਤੋਂ ਕੋਈ ਇਹੋ ਜਿਹਾ ਗਲਤ ਕੰਮ ਚੱਲ ਰਿਹਾ ਮਹੱਲੇ ਦੇ ਵਿੱਚ, ਪਰ ਮਹੱਲੇ ਵਾਸੀ ਪਹਿਲਾਂ ਕਿਉਂ ਨਹੀਂ ਇਕੱਠੇ ਹੋਏ, ਅੱਜ ਹੀ ਕਿਉਂ ਇਕੱਠੇ?
ਕੀ ਆ, ਪਹਿਲਾਂ ਸਾਨੂੰ ਕਿਸੇ ਨੇ ਪਾਵਰ ਨਹੀਂ ਦਿੱਤੀ, ਹੁਣ ਸਾਨੂੰ ਪਾਵਰ ਮਿਲੀ ਹੈ।
ਠੀਕ ਹੈ।
ਕਿ ਸਾਡੇ ਬੱਚੇ ਵੀ ਆ, ਆਪਾਂ ਆਪਣੀਆਂ ਭੈਣਾਂ ਵੀ ਆ, ਉਹ ਨਿਕਲ ਨਹੀਂ ਸਕਦੀਆਂ। ਨਿਕਲੂ ਕਿੱਦਾਂ ਜਦੋਂ ਇੱਥੇ 10-10, 15-15 ਮੁੰਡੇ ਖੜੇ ਹੋਊਗੇ ਤੇ ਭੈਣਾਂ ਆਪਣੀਆਂ ਨਿਕਲੂ ਕਿੱਦਾਂ? ਇਸ ਕਰਕੇ ਨਾ ਸਾਰਾ ਮਹੱਲਾ ਇਕੱਠਾ ਹੋਇਆ।
ਤੇ ਹੁਣ ਉਹ ਵਿਅਕਤੀ ਨੂੰ ਲੈ ਗਏ ਆ ਭਾਜੀ?
ਹਾਂਜੀ।
ਕਿਹੜੇ ਥਾਣੇ ਲੈ ਕੇ ਗਏ ਆ ਜੀ?
7 ਨੰਬਰ।
7 ਨੰਬਰ ਲੈ ਕੇ।
ਹਾਂਜੀ।
Bureau report, on point.